ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਵਿੱਚ ਸਾਡੇ ਮੋਗਾ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਦੀ ਇੱਕ ਪਾਰਟੀ ਚੁੰਗੀ ਨੰਬਰ 3 ਤੇ ਖੜੀ ਸੀ ਤਾਂ ਉਹਨਾਂ ਨੂੰ ਇੱਕ ਤਲਾਹ ਮਿਲੀ ਤੇ ਇੱਕ ਰਜਿੰਦਰਪਾਲ ਇਲੀਅਸ ਸ਼ਨੀ ਨਾਂ ਦਾ ਵਿਅਕਤੀ ਹੈ ਜਿਹੜਾ ਨਸ਼ੀਲੀਆਂ ਗੋਲੀਆਂ ਵੇਚਣ ਦਾ ਧੰਦਾ ਕਰਦਾ ਤੇ ਅੱਜ ਮੋਗਾ ਤੋਂ ਬੁੱਕਣ ਵਾਲਾ ਨੂੰ ਜਾਂਦੇ ਜਿਹੜਾ ਚਰਸਤਾ ਆਉਂਦਾ ਉਹਦੇ ਨੇੜੇ ਮਤਲਬ ਕਾਫੀ ਗੋਲੀਆਂ ਲੈ ਕੇ ਖੜਾ ਤੇ ਕਿਸੇ ਆਪ ਦੇ ਗਾਹਕ ਨੂੰ ਵੇਚਣ ਦੀ ਫਰਾਕ ਚ ਹੈ ਜਿਹਦੇ ਆਧਾਰ ਤੇ ਥਾਣਾ ਸਿਟੀ ਸਾਊਥ ਵਿਖੇ 22 ਐਨਡੀਪੀ ਅਸੈਕਟ ਤਹਿਤ 31 ਨੰਬਰ ਮਕਦਮਾ ਦਰਜ ਕੀਤਾ ਤੇ ਮਕਦਮਾ ਦਰਜ ਕਰਕੇ ਕਾਇਦਾ ਰੇਡ ਕੀਤੀ ਰੇਡ ਕਰਨ ਤੇ ਰਜਿੰਦਰ ਪਾਲ ਉਕਤ ਨੂੰ ਕਾਬੂ ਕੀਤਾ ਜਿਹਦੇ ਕੋਲੋਂ 1950 ਨਸ਼ੀਲੀਆਂ ਗੋਲੀਆਂ ਤੇ 700 ਪ੍ਰੈਗਾਬਲਨ ਫੜੀਆਂ ਗਈਆਂ ਤੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਇਹ ਗੋਲੀਆਂ ਉਹ ਜਸਪਾਲ ਸਿੰਘ ਪੁੱਤਰ ਅਵਤਾਰ ਸਿੰਘ ਨਾਂ ਦੇ ਵਿਅਕਤੀ ਨੂੰ ਵੇਚਣ ਚੱਲਿਆ ਸੀ ਜਿਸ ਨੂੰ ਨਾਮਜ਼ਦ ਕੀਤਾ ਤੇ ਅੱਜ ਸਵੇਰ ਜਸਪਾਲ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਜਿਹੜਾ ਕਿ ਸਾਡਾ ਫਾਰਵਰਡ ਲਿਕ ਬਣਿਆ ਸੀ ਉਸ ਤੋਂ ਬਾਅਦ ਡੀਸੀ ਸਾਹਿਬ ਨੇ ਪੈਗਾਬਲਨ ਗੋਲੀਆਂ ਦੀ ਪਾਬੰਦੀ ਕੀਤੀ ਹੋਈ ਹੈ ਇਸ ਲਈ ਉਕਤ ਮੁਕਦਮੇ ਦੇ ਵਿੱਚ 223 ਬੀ ਐਨ ਐਸ ਦਾ ਵਾਅਦਾ ਕੀਤਾ ਤੇ ਅੱਜ ਦੋਨਾਂ ਦੋਸ਼ੀਆਂ ਨੂੰ ਪੇਸ਼ ਕਰਕੇ ਉਹਨਾਂ 2 ਦਿਨ ਦਾ ਰਿਮਾਂਡ ਲਿਆ ਇਸ ਤੋਂ ਬਾਅਦ ਦੀ ਅਗਲੀ ਤਫ਼ਤੀਸ਼ ਜਿਹੜੀ ਹੈ ਮੁਕੰਮਲ ਕੀਤੀ ਜਾਊ ਤੇ ਬਕਾਇਦਾ ਇਹਨਾਂ ਤੋਂ ਪੁੱਛਿਆ ਜਾਊਗਾ ਰਜਿੰਦਰਪਾਲ ਤੋਂ ਕਿ ਉਹ ਬੈਕਵਰਡ ਲਿੰਕ ਕੀ ਹੈ ਕਿ ਲੈ ਕੇ ਕਿੱਥੋਂ ਆਉਂਦਾ ਸੀ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਡੇ ਮੋਗਾ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਦੀ ਇੱਕ ਪਾਰਟੀ ਚੁੰਗੀ ਨੰਬਰ 3 ਤੇ ਖੜੀ ਸੀ ਤਾਂ ਉਹਨਾਂ ਨੂੰ ਇੱਕ ਤਲਾਹ ਮਿਲੀ ਤੇ ਇੱਕ ਰਜਿੰਦਰਪਾਲ ਇਲੀਸ ਸ਼ਨੀਨਾ ਦਾ ਵਿਅਕਤੀ ਹੈ ਜਿਹੜਾ ਨਸ਼ੀਲੀਆਂ ਗੋਲੀਆਂ ਵੇਚਣ ਦਾ ਧੰਦਾ ਕਰਦਾ ਤੇ ਅੱਜ ਉਹ ਮੋਗਾ ਤੋਂ ਬੁੱਕਣ ਵਾਲਾ ਨੂੰ ਜਾਂਦੇ ਜਿਹੜਾ ਚਰਸਤਾ ਆਉਂਦਾ ਉਹਦੇ ਨੇੜੇ ਮਤਲਬ ਕਾਫੀ ਗੋਲੀਆਂ ਲੈ ਕੇ ਖੜਾ ਤੇ ਕਿਸੇ ਆਪ ਦੇ ਗਾਹਕ ਨੂੰ ਵੇਚਣ ਦੀ ਫਰਾਕ 'ਚ ਹੈ ਜਿਹਦੇ ਆਧਾਰ ਤੇ ਥਾਣਾ ਸਿਟੀ ਸਾਊਥ ਵਿਖੇ 22 ਐਨਡੀਪੀਐ ਸੈਕਟ ਤਹਿਤ 31 ਨੰਬਰ ਮਕਦਮਾ ਦਰਜ ਕੀਤਾ ਤੇ ਮੁਕਦਮਾ ਦਰਜ ਕਰਕੇ ਵਕਾਇਦਾ ਰੇਡ ਕੀਤੀ ਰੇਡ ਕਰਨ ਤੇ ਰਜਿੰਦਰਪਾਲ ਉਕਤ ਨੂੰ ਕਾਬੂ ਕੀਤਾ ਜਿਹਦੇ ਕੋਲੋਂ 1950 ਨਸ਼ੀਲੀਆਂ ਗੋਲੀਆਂ ਤੇ 700 ਪ੍ਰੈਗਾਬਲਨ ਫੜੀਆਂ ਗਈਆਂ ਤੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਇਹ ਗੋਲੀਆਂ ਉਹ ਜਸਪਾਲ ਸਿੰਘ ਪੁੱਤਰ ਅਵਤਾਰ ਸਿੰਘ ਨਾਂ ਦੇ ਵਿਅਕਤੀ ਨੂੰ ਵੇਚਣ ਚੱਲਿਆ ਸੀ ਜਿਸ ਨੂੰ ਨਾਮਜ਼ਦ ਕੀਤਾ ਤੇ ਅੱਜ ਸਵੇਰ ਜਸਵਾਲ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਜਿਹੜਾ ਕਿ ਸਾਡਾ ਫਾਰਵਰਡ ਲਿਕ ਬਣਿਆ ਸੀ ਉਸ ਤੋਂ ਬਾਅਦ ਡੀਸੀ ਸਾਹਿਬ ਨੇ ਪ੍ਰੈਗਾਬਲਨ ਗੋਲੀਆਂ ਦੀ ਪਾਬੰਦੀ ਕੀਤੀ ਹੋਈ ਹੈ ਇਸ ਲਈ ਉਕਤ ਮੁਕਦਮੇ ਦੇ ਵਿੱਚ 223 ਬੀ ਐਨ ਐਸ ਦਾ ਵਾਅਦਾ ਕੀਤਾ ਤੇ ਅੱਜ ਦੋਨਾਂ ਦੋਸ਼ੀਆਂ ਨੂੰ ਪੇਸ਼ ਕਰਕੇ ਉਹਨਾਂ 2 ਦਿਨ ਦਾ ਰਿਮਾਂਡ ਲਿਆ ਇਸ ਤੋਂ ਬਾਅਦ ਦੀ ਅਗਲੀ ਤਫ਼ਤੀਸ਼ ਜਿਹੜੀ ਹੈ ਮੁਕੰਮਲ ਕੀਤੀ ਜਾਊ ਤੇ ਬਕਾਇਦਾ ਇਹਨਾਂ ਤੋਂ ਪੁੱਛਿਆ ਜਾਊਗਾ ਰਜਿੰਦਰਪਾਲ ਤੋਂ ਕਿ ਉਹ ਬੈਕਵਰਡ ਲਿੰਕ ਕੀ ਹੈ ਕਿ ਲੈ ਕੇ ਕਿੱਥੋਂ ਆਉਂਦਾ ਹੈ